ਸਤਿ ਸ੍ਰੀ ਅਕਾਲ ਦੋਸਤੋ, ਕੰਗਨਾ ਰਣੌਤ ਦੇ ਵੱਜਿਆ ਹੋਇਆ ਥੱਪੜ ਦੀ ਗੂੰਜ ਸਿਰਫ ਦਿੱਲੀ ਤੱਕ ਹੀ ਨਹੀਂ, ਦਿੱਲੀ ਦੀਆਂ ਗਲੀਆਂ ਜਾਂ ਦਿੱਲੀ ਦੇ ਸੰਸਦ ਤੱਕ ਹੀ ਨਹੀਂ, ਸੱਤ ਸਮੁੰਦਰ ਪਾਰ ਤੱਕ ਚਲੀ ਗਈ ਜੇ। ਰੂਸ, ਕੈਨੇਡਾ, ਅਮਰੀਕਾ, ਜਾਪਾਨ, ਜਰਮਨ ਤੋਂ ਲੈ ਕੇ ਜਿੱਥੇ ਜਿੱਥੇ ਵੀ ਹਿੰਦੁਸਤਾਨੀ ਲੋਕ ਵਸਦੇ ਨੇ ਕਿਸੇ ਵੀ ਭਾਈਚਾਰੇ ਦੇ, ਹੁਣ ਉੱਥੋਂ ਤੱਕ ਪਹੁੰਚ ਚੁੱਕੀ ਹੈ, ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡੀ ਪਾਵਰ ਹੈ। ਸੋ ਆ ਇੱਕ ਬਜ਼ੁਰਗ ਭਾਈ ਸਾਹਿਬ ਨੇ, ਇਹਨਾਂ ਨੇ ਪੰਜ ਲੱਖ ਦੇਣ ਦਾ ਐਲਾਨ ਕਰਿਆ ਭੈਣ ਕੁਲਵਿੰਦਰ ਕੌਰ ਨੂੰ। ਆਹ ਦੋ ਵੀਰ ਜਿਹੜੇ ਦੇਖ ਰਹੇ ਹੋ, ਇਹਨਾਂ ਨੇ ਇੱਕ ਇੱਕ ਲੱਖ, ਇਹ ਵੀ ਬਾਹਰੋਂ ਨੇ, ਇਹ ਆਪਣੇ ਜਿੰਨੇ ਵੀ ਭੈਣ ਭਰਾ ਬਾਹਰ ਵੱਸਦੇ ਨੇ, ਬੜੀ ਕਿਰਪਾ ਕਰ ਰਹੇ ਨੇ ਉਹ। ਤੇ ਇੱਕ ਆ ਬੈਂਸ ਸਾਹਿਬ ਨੇ ਇੱਥੋਂ ਦੇ ਜੀਰਕਪੁਰ ਦੇ, ਇਹਨਾਂ ਨੇ ਵੀ ਇੱਕ ਲੱਖ ਰੁਪਈਆ ਦਾ ਐਲਾਨ ਕੀਤਾ। ਤੇ ਬਾਕੀ ਭਾਈ ਸਰਬਜੀਤ ਸਿੰਘ ਜਿਹੜੇ ਹੁਣੇ ਹੁਣੇ ਐਮ ਪੀ ਬਣੇ ਨੇ, ਉਹਨਾਂ ਨੇ ਵੀ ਇਹਦੇ ਹੱਕ ਦੇ ਵਿੱਚ ਬਿਆਨ ਆਏ ਨੇ ਔਰ ਕਹਿੰਦੇ ਨੇ ਕਿ ਅਸੀਂ ਨਾਲ ਖੜ੍ਹੇ ਹਾਂ। ਸੋ ਪੂਰਾ ਪੰਜਾਬ ਨਾਲ ਖੜ੍ਹ ਗਿਆ ਹੱਕ ਤੇ ਸੱਚ ਦੇ। ਸੋ ਇਹ ਥੱਪੜ ਖਾਣ ਵਾਲੀ ਜਿਹੜੀ ਬੀਬੀ ਹੈ, ਜੇ ਇਹ ਐਮ ਪੀ ਸੀ ਤਾਂ ਕੋਈ ਗੱਲ ਨਹੀਂ, ਇਹਦੀਆਂ ਕਰਤੂਤਾਂ ਬਹੁਤ ਮਾੜੀਆਂ ਸੀ। ਜੇ ਇਹਦੇ ਥੱਪੜ ਪੈ ਗਿਆ ਤਾਂ ਸ਼ਾਇਦ ਮਾੜੀ ਮੋਟੀ ਅੱਗੇ ਵਾਸਤੇ ਅਕਲ ਆ ਜੇ। ਤੇ ਜਿਹੜੀ ਇਹ ਕੁੜੀ ਹੈ ਬੀਬੀ ਭੈਣ ਕੁਲਵਿੰਦਰ ਕੌਰ, ਇਹਨੂੰ ਕੱਲ੍ਹ ਦਾ ਸਸਪੈਂਡ ਕਰਤਾ ਔਰ ਥਾਣੇ ਵੀ ਬੁਲਾਇਆ ਸੀ, ਉਸ ਤੋਂ ਬਾਅਦ ਰਿਲੀਜ਼ ਕਰਤਾ। ਮਤਲਬ ਜੋ ਕੁਛ ਵੀ ਇਹਦੀ ਇਨਕੁਆਇਰੀ ਹੋਊਗੀ, ਹੁਣ ਕੇਸ ਪੈ ਗਿਆ ਇਨਕੁਆਇਰੀ 'ਤੇ। ਸੋ ਹੁਣ ਪੰਜਾਬੀਓ, ਭੈਣੋ, ਭਰਾਵੋ, ਸਾਰੇ ਡਟੇ ਰਹੋ, ਇਹਦੀ ਵੱਧ ਤੋਂ ਵੱਧ ਸਪੋਰਟ ਕਰੋ। ਨੌਕਰੀ ਇਹਦੀ ਜਾ ਸਕਦੀ ਹੈ, ਨੌਕਰੀ ਜਾਵੇ ਤਾਂ ਬੇਸ਼ੱਕ ਚਲੀ ਜਾਵੇ, ਪਰ ਇੰਨਾ ਕੁ ਤੁਸੀਂ ਜਿਹੜੇ ਹੱਸਦੇ ਵਸਦੇ ਪਰਿਵਾਰ ਹੋ, ਜਿਨ੍ਹਾਂ ਨੂੰ ਕੋਈ ਮਾਇਆ ਦਾ ਅੰਤ ਨਹੀਂ, ਇਹੋ ਜਿਹਾ ਭੰਡਾਰ ਭਰ ਦਿਓ ਕਿ ਇਹ ਭੈਣ ਵੀ ਯਾਦ ਕਰੇਗੀ, ਹਾਂ ਮੇਰੇ ਵੀਰ, ਮੇਰੇ ਭੈਣ, ਮੇਰੇ ਭਰਾ ਪਿੱਛੇ ਨਾਲ ਖੜ੍ਹੇ ਸੀ। ਸੱਤ ਪੁਸ਼ਤਾਂ ਤੱਕ ਨਾ ਮੁੱਕੇ, ਇੰਨੀ ਮਾਇਆ ਦੇ ਦਿਓ ਇਹਨੂੰ, ਇੰਨੀ ਮਾਇਆ ਦਾ ਭੰਡਾਰ ਖੋਲ੍ਹ ਦਿਓ, ਇਹਦੀਆਂ ਸੱਤ ਪੁਸ਼ਤਾਂ ਤੱਕ ਨਾ ਮੁੱਕੇ। ਕਿਉਂਕਿ ਜ਼ਰੂਰੀ ਨਹੀਂ ਹੈ ਕਿ ਕਿਸੇ ਨੂੰ ਗੋਲੀ ਮਾਰ ਦਿਓ, ਕਈ ਵਾਰੀ ਬੰਦੇ ਨੂੰ ਬੋਲੀ ਨਾਲ ਮਾਰ ਦਈਦਾ। ਸੋ ਇੱਕ ਥਾਂ ਮਾਰਨ ਨਾਲੋਂ ਵੱਡੀ ਗੱਲ ਹੋਈ ਹੈ, ਨਮੋਸ਼ੀ ਹੋਈ ਹੈ ਇਸ ਪਹਾੜਨ ਦੇ ਜਿਹੜਾ ਥੱਪੜ ਜੜਿਆ। ਇਹ ਥੱਪੜ ਇਹਦਾ ਪੂਰੀ ਦੁਨੀਆ 'ਚ ਮਸ਼ਹੂਰ ਹੋ ਗਈ ਹੈ, ਬੀਬੀ ਕੁਲਵਿੰਦਰ ਕੌਰ, ਭੈਣ ਕੁਲਵਿੰਦਰ ਕੌਰ। ਸੋ ਇਹ ਇੱਕ ਬਹਾਦਰੀ ਦਾ ਕੰਮ ਹੈ, ਆਪਣੀ ਪੋਸਟ 'ਤੇ ਖਲੋਤਿਆਂ ਹੋਇਆਂ, ਇੰਨੀ ਵਧੀਆ ਨੌਕਰੀ ਮਿਲਦਿਆਂ ਹੋਇਆਂ ਕਿਸੇ ਸੰਸਦ ਦੇ ਥੱਪੜ ਮਾਰ ਦੇਣਾ ਛੋਟੀ ਗੱਲ ਨਹੀਂ। ਇਹਦੇ ਲਈ ਕਲੇਜਾ, ਦਲੇਰੀ, ਹਿੰਮਤ ਚਾਹੀਦੀ ਹੈ ਔਰ ਜੋਸ਼ ਔਰ ਜਜ਼ਬਾ ਦੋਨੇ ਚਾਹੀਦੇ ਨੇ। ਜੇ ਇਹਨੇ ਠੋਕਿਆ ਤੇ ਠੋਕ ਹੀ ਦਿੱਤਾ। ਹੁਣ ਹੁਣ ਤਗੜੇ ਹੋ ਕੇ ਨਾਲ ਖੜ੍ਹ ਜਾਓ, ਕੁਛ ਨਹੀਂ ਹੁੰਦਾ ਬਾਈ। ਇਹ 'ਤੇ ਕੇਸ ਤਾਂ ਪਾਣੀ ਪਾਣਾ ਇਹਨਾਂ ਨੇ, ਖੜ੍ਹੇ ਖੜ੍ਹੇ ਜ਼ਮਾਨਤ ਹੋ ਜੂਗੀ ਬਾਹਰ, ਉਸ ਤੋਂ ਬਾਅਦ ਕੇਸ ਚੱਲਦਾ ਰਹੂਗਾ। ਡਿਸਮਿਸ ਕਰਤੀ, ਸਾਲ ਛਮਾਈ ਛਮਾਈ ਵਾਸਤੇ ਹੋ ਸਕਦੀ ਹੈ, ਕੋਈ ਗੱਲ ਨਹੀਂ, ਉਸ ਤੋਂ ਬਾਅਦ ਬਹਾਲ ਵੀ ਹੋ ਜੂਗੀ। ਕੋਈ ਗੋਲੀ ਨਹੀਂ ਮਾਰਤੀ, ਇੱਕ ਥੱਪੜ ਹੀ ਮਾਰਿਆ। ਅਤੇ ਇਹ ਜਦੋਂ ਥੱਪੜ ਖਾਣ ਵਾਲੇ ਕੰਮ ਕਰਨੇ ਨੇ, ਜੇ ਇਹ ਕਿਸੇ ਦੀਆਂ ਬੀਬੀਆਂ ਭੈਣਾਂ ਨੂੰ ਮਾੜਾ ਬੋਲੇ, ਉਹਨਾਂ ਨੂੰ ਸੌ ਸੌ ਰੁਪਈਏ ਦੀ ਦਿਹਾੜੀਦਾਰਨੀਆਂ ਬੋਲੇ, ਉਹ 'ਤੇ ਕੋਈ ਕੇਸ ਨਹੀਂ ਬਣਦਾ। ਜੇ ਇੱਕ ਵੱਟ ਕੇ ਚਪੇੜ ਪੈ ਜੇ ਤਾਂ ਉਹਦਾ ਕੇਸ ਵੀ ਬਣਦਾ, ਸਾਰਾ ਕੁਛ ਬਣਦਾ। ਇਹ ਤਾਂ ਬਣਦਾ ਕਿਉਂਕਿ ਸਾਡਾ ਨਾਲ ਧੱਕਾ ਹੁੰਦਾ ਆ, ਧੱਕਾ ਹੁੰਦਾ ਰਹਿਣਾ, ਔਰ ਜਦੋਂ ਤੱਕ ਅਸੀਂ ਇੰਝ ਹੀ ਜੁੱਤੀਆਂ ਖਾਂਦੇ ਰਹਿਣਾ, ਉਦੋਂ ਤੱਕ ਇਹ ਧੱਕਾ ਹੁੰਦੇ ਰਹਿਣਾ। ਔਰ ਜਦੋਂ ਅਸੀਂ ਜੁੱਤੀਆਂ ਖਾਣੀਆਂ ਬੰਦ ਕਰਤੀਆਂ, ਉਦੋਂ ਫਿਰ ਅਸੀਂ ਨਾ ਧੱਕਾ ਕਰਨਾ, ਨਾ ਧੱਕਾ ਹੋਣ ਦੇਣਾ, ਨਾ ਸਾਲੇ ਨੇ ਕਿਸੇ ਨੇ ਸਾਡੇ ਵੱਲ ਨੂੰ ਝਾਕਣਾ। ਉਹ ਸਮਾਂ ਅਜੇ ਬਿਲਕੁਲ ਦੂਰ, ਕਈ ਕਹਿ ਦਿੰਦੇ ਨੇ ਦੂਰ ਹੈ, ਦੂਰ ਨਹੀਂ, ਨੇੜੇ ਹੀ ਆ ਚੁੱਕਾ ਜੇ। ਸਾਰਾ ਸਿਸਟਮ ਕੁਦਰਤ ਦਾ ਸਹੀ ਚੱਲ ਰਿਹਾ, ਕੁਦਰਤ ਦਾ ਨਿਜ਼ਾਮ ਹੈ ਜੋ ਉਹ ਘੁੰਮ ਕੇ ਮੀਟਰ ਸੂਈ। ਇਹਦੇ ਤੇ ਕਈ ਲੋਕ ਕਮੈਂਟ ਕਰ ਰਹੇ ਨੇ, ਚੰਗੇ ਮਾੜੇ ਥੱਲੇ ਵੀ ਕਰ ਰਹੇ ਨੇ। ਇਹਦਾ ਹੁਣ ਇੱਕ ਇਹਦੇ ਤੇ ਇਹ ਨਹੀਂ ਕਿ ਸਿੱਖ ਭਾਈਚਾਰਾ ਵੀ ਕੰਗਣਾ ਨਾਲ ਦੁਸ਼ਮਣੀ ਸੀ, ਇਹਨਾਂ ਨੇ ਖਾਲਿਸਤਾਨੀ ਕਹਿਤਾ, ਇਹ ਉਹ ਕਰਤਾ ਤਾਂ ਕੋਈ ਟੈਨਸ਼ਨ ਬਾਜੀ ਹੈ। ਹਿੰਦੂ ਵੀਰ ਵੀ ਨਾਲ ਖੜ੍ਹ ਗਏ ਨੇ, ਹਿੰਦੂ ਵੀਰ ਵੀ ਨਾਲ ਖੜ੍ਹ ਗਏ ਨੇ, ਡਟ ਗਏ ਨੇ, ਅੜ ਗਏ ਨੇ ਔਰ ਉਹ ਵੀ ਠੋਕ ਠੋਕ ਕੇ ਕਮੈਂਟ ਕਰ ਰਹੇ ਨੇ। ਆਹ ਜਿੰਨੀ ਗੋਦੀ ਮੀਡੀਆ ਦੀ ਜਿੰਨੀਆਂ ਵੀ ਚੈਨਲ ਨੇ, ਥੱਲੇ ਕਮੈਂਟ ਪੜ੍ਹਿਓ ਔਰ ਸਾਰੇ ਹਿੰਦੂ ਭਰਾਵਾਂ ਦੇ ਨੇ। ਉਹ ਕਹਿੰਦੇ ਨੇ किसान की बेटी है, बहुत अच्छा किया, इसके एक और मारना था। ਸੋ ਜਦੋਂ ਸਾਰਾ ਭਾਰਤ ਨਹੀਂ ਤਾਂ ਅੱਧਾ ਭਾਰਤ ਤੇ ਆਪਣੇ ਨਾਲ ਹੀ ਹੈ, ਇਸ ਬੀਬੀ ਭੈਣ ਦੇ ਨਾਲ ਖੜ੍ਹੇ ਹੀ ਹੈ। ਇਹਨੇ ਵੀ ਇੱਕ ਦਲੇਰੀ ਵਾਲਾ ਕੰਮ ਕਰਿਆ। ਕਿਸੇ ਦੀ ਅਣਖ ਨੂੰ ਵਗਾਰਿਆ ਸੀ ਤਾਂ ਉਹਨੇ ਥੱਪੜ ਜੜਤਾ ਤਾਂ ਕੋਈ ਆਫਤ ਨਹੀਂ, ਡਿਸਮਿਸ ਕਰਤਾ ਤਾਂ ਕੋਈ ਆਫਤ ਨਹੀਂ, ਸਾਲ ਛਮਾਹੀ ਨਾ ਵੀ ਬਹਾਲ ਕਰਨਗੇ ਕੋਈ ਆਫਤ ਨਹੀਂ, ਸਾਰੀ ਜ਼ਿੰਦਗੀ ਨਾ ਕਰਨਗੇ ਕੋਈ ਆਫਤ ਨਹੀਂ। ਇਸ ਭੈਣ ਦੇ ਨਾਲ ਖੜ੍ਹ ਜੋ, ਅੜ ਜੋ ਤੇ ਇਹਦੇ ਲਈ ਲੜ ਜੋ, ਇਹਦੇ ਭੰਡਾਰੇ ਭਰ ਦਿਓ। ਲੋੜ ਹੀ ਨਹੀਂ ਨੌਕਰੀਆਂ ਕਰਨ ਦੀ, ਆਪਣਾ ਆਰਾਮ ਨਾਲ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਆਪਣਾ ਇੱਕ ਛੋਟਾ ਜਿਹਾ ਸੁਝਾਅ ਜ਼ਰੂਰ ਕਰ ਦਿਓ। ਧੰਨਵਾਦ ਸਭ ਦਾ।